ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਾਛੀਆਂ ਕਲਾਂ, ਜ਼ਿਲ੍ਹਾ ਲੁਧਿਆਣੇ, ਇਸ ਪਰਿਵਾਰ ਨੂੰ ਜੋ ਰਾਸ਼ਨ ਦੀ ਸੇਵਾ ਕਰਨ ਆਏ ਸੀਗੇ। ਕਾਫੀ ਲੰਬੇ ਸਮੇਂ ਤੋਂ ਵੀਰ ਨੂੰ ਕਾਲਾ ਪੀਲੀਆ ਹੋਇਆ, ਉਹਦਾ ਇਲਾਜ ਚੰਡੀਗੜ੍ਹ ਸਰਕਾਰੀ ਹਸਪੀਟਲ ਦੇ ਵਿੱਚ ਚੱਲਦਾ ਪਿਆ ਵਾ। ਤੇ ਮੈਂ ਬੇਨਤੀ ਕਰਾਂ ਸੰਗਤ ਨੂੰ, ਆਪਾਂ ਇਸ ਪਰਿਵਾਰ ਦਾ ਜਿੰਨਾ ਕੁ ਵੀ ਹੋ ਸਕਦਾ ਵਾ, ਜਿੰਨਾ ਕੁ ਸਾਡਾ ਕੋਲ ਸਰ ਰਿਹਾ, ਅਸੀਂ ਇਸ ਪਰਿਵਾਰ ਦੀ ਮਦਦ ਕਰ ਰਹੇ ਹਾਂ। ਤੇ ਬਾਕੀ ਜਿੰਨਾ ਕੁ ਆਪ ਜੀ ਸਹਿਯੋਗ ਦੇ ਸਕਦੇ ਹੋ ਇਸ ਪਰਿਵਾਰ ਦਾ, ਤੇ ਸਾਨੂੰ ਜ਼ਰੂਰ ਦੱਸਿਓ, ਆਪਾਂ ਤੁਹਾਨੂੰ ਇਹਨਾਂ ਨਾਲ ਕੰਟੈਕਟ ਕਰਵਾ ਦਾਂਗੇ। ਤੇ ਅੱਜ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਵੱਲੋਂ ਅਸੀਂ ਇਹਨਾਂ ਦੇ ਪਰਿਵਾਰ ਨੂੰ ਰਾਸ਼ਨ ਦੀ ਸੇਵਾ ਕਰਨ ਵਾਸਤੇ ਆਏ ਸੀਗੇ। ਤੇ ਬਾਕੀ ਮਾਤਾ ਜੀ ਤੁਹਾਨੂੰ ਦੱਸ ਹੀ ਦਿੰਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਬਹੁਤ ਲੰਮੇ ਦੁੱਖ ਤੋਂ, ਟਾਈਮ ਤੋਂ ਹੀ ਦੁੱਖਾਂ 'ਚ ਪਈ ਹੋਈ ਹਾਂ, ਪਰ ਲੇਕਿਨ ਮੈਂ ਥੋੜ੍ਹਾ ਥੋੜ੍ਹਾ ਜ਼ਿਆਦਾ ਟਾਈਮ ਨਾ ਲੈਂਦੀ ਹੋਈ, ਹੁਣ ਕਈ ਦਿਨਾਂ ਤੋਂ ਮੈਂ ਵਿਧਵਾ ਔਰਤ ਹਾਂ, ਮੇਰੇ ਹਸਬੈਂਡ ਦੀ ਡੈਥ ਹੋ ਗਈ, ਬੇਟਾ ਵੀ ਇੱਕ ਪੂਰਾ ਹੋ ਗਿਆ, ਇੱਕ ਬੇਟੀ ਵੀ ਪੂਰੀ ਹੋ ਗਈ, ਉਹਨਾਂ ਦੇ ਬੱਚੇ ਵੀ ਮੇਰੇ ਕੋਲ ਨੇ। ਤੇ ਇਸ ਟਾਈਮ ਮੇਰੇ ਬੇਟਾ ਬਿਮਾਰੀ ਨਾਲ ਜੂਝ ਰਿਹਾ, ਜਿਨ੍ਹਾਂ ਦਾ ਨਾਮ ਗੁਰਭੇਜ ਸਿੰਘ ਹੈ, ਤੇ ਮੋਹਾਲੀ ਸਰਕਾਰੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਜੀ। ਤੇ ਪ੍ਰੋਪਰ ਇਲਾਜ ਸਹੀ ਤਰ੍ਹਾਂ ਨਹੀਂ ਚੱਲ ਰਿਹਾ। ਮੇਰਾ ਕੋਈ ਸਾਧਨ ਵੀ ਨਹੀਂ ਹੈਗਾ ਜਿਹੜਾ ਕਿ ਮੈਨੂੰ ਕੋਈ ਵੀ, ਬੱਚਾ ਹੀ ਕਮਾਉਂਦਾ ਸੀ ਥੋੜ੍ਹਾ ਬਹੁਤਾ, ਤੇ ਉਹ ਵੀ ਮੰਜੀ ਤੇ ਪੈ ਗਿਆ। ਇਹਦੇ ਵੀ ਦੋ ਬੱਚੇ ਹੈਗੇ ਆ ਜੀ। ਤੇ ਇਸ ਕਰਕੇ ਮੈਂ ਸੰਤਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਜੀ, ਮੇਰੀ ਮਦਦ ਕੀਤੀ ਜਾਵੇ। ਔਰ ਭਾਈ ਸਾਹਿਬ ਮਦਦ ਕਰ ਰਹੇ ਨੇ, ਰਾਸ਼ਨ ਦੇ ਕੇ ਜਾ ਰਹੇ ਨੇ, ਮੈਂ ਬਹੁਤ ਧੰਨਵਾਦੀ ਹਾਂ ਜੀ ਇਹਨਾਂ ਦੀ। ਤੇ ਮੇਰੇ ਬੱਚੇ ਨੂੰ ਬਵਾਸੀਰ, ਕਾਲਾ ਪੀਲੀਆ, ਯੂਰਿਕ ਐਸਿਡ ਤੇ ਟਾਈਫਾਇਡ ਵੀ ਹੈ, ਬਹੁਤ ਜ਼ਿਆਦਾ, 5 ਗ੍ਰਾਮ ਖੂਨ ਹੈ ਸੀ ਜੀ। ਤੇ ਮੈਂ ਮੰਗ ਤੰਗ ਕੇ ਪਹਿਲਾਂ ਆਪਣੇ ਘਰ ਵਾਲੇ ਦਾ ਵੀ ਲੋਕਾਂ ਕੋਲ ਮੰਗ ਮੰਗ ਕੇ ਹੀ ਇਲਾਜ ਕਰਾਇਆ। ਮੇਰਾ ਕੋਈ ਸਾਧਨ ਨਹੀਂ, ਨਾ ਮੇਰੇ ਪਰਿਵਾਰ ਦੇ ਵਿੱਚ ਨੂੰ, ਸੰਤਾਂ ਦੇ ਸਿਰ ਤੇ ਹੀ ਹਾਂ ਮੈਂ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੋ, ਮਾਤਾ ਜੀ ਨੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵਾ। ਮਾਤਾ ਜੀ ਦੇ ਪਹਿਲਾਂ ਵੀ ਕਾਫੀ ਜੀ ਜਿਹੜੇ ਘਰ ਦੇ ਵਿੱਚੋਂ ਚੱਲ ਗਏ ਹੋਏ ਨੇ, ਹੁਣ ਲਾਸਟ ਵੀਰ ਰਹਿ ਗਿਆ ਕਮਾਉਣ ਵਾਲਾ। ਤੇ ਆਪਾਂ ਇਸ ਵੀਰ ਦੀ ਜਿਹੜੀ ਆ ਜ਼ਿੰਦਗੀ ਆ, ਉਹਨੂੰ ਦੁਬਾਰਾ ਸਫਲ ਕਰਕੇ ਆਪਣੀ ਕਿਰਤ ਜੋਗਾ, ਰਾਸ਼ਨ ਜੋਗਾ ਕਰ ਦਈਏ। ਤੇ ਬੇਨਤੀ ਹੈ ਜੀ, ਆਪਾਂ ਜੇ ਸੰਗਤ ਜੇ ਇਸ ਵੀਰ ਦਾ ਆਪਣੇ ਕੋਲ ਇਲਾਜ ਕਰਵਾ ਸਕੇ ਕੋਈ, ਗੁਜ਼ਾਰਿਸ਼ ਕਰ ਰਹੇ ਆ ਮਾਤਾ ਜੀ, ਕੋਈ ਚੰਗੇ ਹਸਪੀਟਲ ਦੇ ਵਿੱਚ ਇਸ ਵੀਰ ਦਾ ਇਲਾਜ ਕਰਵਾ ਦਿੱਤਾ ਜਾਵੇ ਤੇ ਅਸੀਂ ਧੰਨਵਾਦ ਕਰਾਂਗੇ ਸੰਗਤਾਂ ਦਾ। ਤੇ ਬਾਕੀ ਆਪਣੀ ਕਮੇਟੀ ਦਾ ਨੰਬਰ ਹੈਗਾ ਜੀ 6239911211, 6239911211। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤੇ ਅਸੀਂ ਤੁਹਾਨੂੰ ਜਿਹੜਾ ਮਾਤਾ ਦਾ ਕੰਟੈਕਟ ਨੰਬਰ ਆ, ਉਹ ਤੁਹਾਨੂੰ ਦੇ ਦਾਂਗੇ ਜੀ। ਜੇ ਕੋਈ ਮੇਰਾ ਵੀਰ ਮਦਦ ਕਰ ਸਕਦਾ, ਜ਼ਰੂਰ ਕੰਟੈਕਟ ਕਰਿਓ ਜੀ, ਕਿਉਂਕਿ ਆਪਾਂ ਜਿਹੜੇ ਵੀਰ ਲੰਬੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਿਹਾ ਵਾ, ਤੇ ਆਪਾਂ ਜਿੰਨਾ ਕੁ ਵੀ ਹੋ ਸਕਦੇ ਆ, ਓਨਾ ਕੁ ਅਸੀਂ ਕਰ ਰਹੇ ਹਾਂ। ਤੇ ਬਾਕੀ ਆਪ ਸੰਗਤਾਂ ਦੇ ਮੂਹਰੇ ਬੇਨਤੀ ਹੈ ਜੀ, ਆਪਾਂ ਇਸ ਪਰਿਵਾਰ ਦਾ ਸਾਥ ਦੇ ਦਈਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।